ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖ ਲਓ, ਕਹਿੰਦੇ ਹੁੰਦੇ ਆ ਨਾ ਕਿ ਵੀ ਸਮਾਨ ਪਿਆ ਹੋਇਆ ਕੰਮ ਆਈ ਜਾਂਦਾ ਹਨਾ, ਤੇ ਉਹੀ ਗੱਲ ਹੋਈ ਕਿ ਆਪਣੇ ਕੋਲ ਨਾ ਵੀ ਬਹੁਤ ਟਾਈਮ ਦੇ ਹਲ ਆਪਾਂ ਵਰਤਦੇ ਹੀ ਨਹੀਂ ਸਪਰਿੰਗਾਂ ਵਾਲੇ, ਉਵੇਂ ਹੀ ਰੱਖੇ ਹੋਏ ਆ। ਚਾਰ ਸੈੱਟ ਆ, ਇੱਕ ਸੈੱਟ ਤਾਂ ਚਲੋ ਖਰਾਬ ਹੋਇਆ ਹੋਇਆ ਸੀ ਵੀ ਉਹ ਹੈ ਨਹੀਂ ਇੰਨਾ ਬਾਹਰ ਆ ਹਨਾ, ਤੇ ਤਿੰਨ ਪੂਰੇ ਵਧੀਆ ਵਾ। ਤਿੰਨਾਂ ਦੇ ਵਿੱਚੋਂ ਇੱਕ ਅੱਧੇ ਦੀ ਲੱਤ ਖਰਾਬ ਹੋਈ ਸੀ ਜਿਹੜੀ, ਪਰ ਹੁਣ ਚਲੋ ਦੇਖਦੇ ਆ ਹਨਾ। ਤੇ ਹੁਣ ਕੱਢੇ ਆ ਬਾਹਰ ਕਿ ਹੁਣ ਇਹ ਪਏ ਆ। ਹੁਣ ਇਹ ਸੋਚ ਲਿਆ ਕਿ ਜਿਹੜਾ ਉਧਰ ਜਿੰਨਾ ਵੀ ਕੱਦੂ ਕਰਨਾ, ਉਹ ਕੱਦੂ ਜਾਂ ਵਾਹੁਣਾ ਵਾ, ਵੀ ਉਹ ਸਪਰਿੰਗਾਂ ਵਾਲਿਆਂ ਨਾਲ ਹੀ ਵਾਹਿਆ ਕਰਾਂਗੇ। ਆਹ ਮੇਰੇ ਹਲ ਸੀਗੇ, ਮੈਂ ਚਲਾਉਂਦਾ ਹੁੰਦਾ ਸੀ ਇਹ ਸ਼ੁਰੂ ਤੋਂ ਹੀ। ਪਹਿਲਾਂ ਮੈਂ 11 ਚੱਲਦੇ ਹੁੰਦੇ ਸੀ ਸਵਰਾਜ ਪਿੱਛੇ, ਫਿਰ 13 ਬਣਾ ਲਏ ਸੀ, ਇਹਨਾਂ ਨੂੰ ਜੋੜ ਲਵਾ ਲਿਆ ਸੀ। ਫਿਰ ਇਹ 13 ਜੌਨ ਡੀਅਰ ਪਿੱਛੇ ਚੱਲਦੇ ਹੁੰਦੇ ਸੀ। ਆਹ ਘੋੜੀ ਉੱਚੀ ਕਰਵਾਈ ਸੀ ਉਦੋਂ। ਤੇ ਇਹ 13 ਵਾ, ਇਹ ਲੁਧਿਆਣੇ ਦੇ ਬਣੇ ਹੋਏ ਆ ਮੱਘਰ ਸੰਨ ਦੇ, ਜਿਨ੍ਹਾਂ ਤੋਂ ਆਪਾਂ ਰੋਟਾਵੇਟਰ ਲੈਂਦੇ ਨਾ, ਇਹ ਉਹਨਾਂ ਦੇ ਹਲ ਆ। ਬਹੁਤ ਭਾਰੇ ਹਲ ਸੀਗੇ ਇਹਨਾਂ ਦੇ, ਬਹੁਤ ਬਹੁਤ ਹੈਵੀ ਹਲ ਬਣਾਉਂਦੇ ਸੀ। ਆਹ ਦੇਖ, ਚੱਲਦੇ ਪੂਰੇ ਸ਼ੁੱਧ ਸੀਗੇ ਹਲ, ਬਹੁਤ ਵਧੀਆ ਹਲ ਚੱਲਦੇ। ਇੱਕ ਦੋ ਸੈੱਟ ਆਪਣੇ ਕੋਲੇ ਮੈਸੀ ਦੇ ਵੀ ਹੁੰਦੇ ਸੀ, ਉਹ ਫਿਰ ਆਪਾਂ ਵੇਚਤੇ ਸੀਗੇ ਮੈਸੀ ਦੇ ਹਲ। ਦੋ ਸੀਗੇ ਆਪਣੇ ਕੋਲੇ ਹਲਾਂ, ਉਹ ਆਪਾਂ ਸੇਲ ਕਰਤੇ ਸੀ ਮੈਸੀ ਦੇ ਓਰੀਜਨਲ। ਬਾਪੂ ਹੁਣਾਂ ਨੂੰ ਸ਼ੁਰੂ ਤੋਂ ਸ਼ੌਂਕ ਹੁੰਦਾ ਸੀ, ਮੈਸੀ ਵਾਲੇ ਹੀ ਹੁੰਦੇ ਸੀ ਡੈਡੀ ਰੱਖੇ ਹੋਏ। ਤੇ ਹੁਣ ਇਹਨਾਂ ਦੇ ਫਾਲੇ ਫੂਲੇ ਬਦਲਦੇ ਆ, ਕਿਉਂਕਿ ਇਹ ਚਲਾਏ ਨਹੀਂ ਆਪਾਂ ਕਦੇ, ਐਵੇਂ ਪਏ ਹੀ ਰੱਖੇ ਹੀ ਹੋਏ ਆ। ਬਸ ਬਹੁਤ ਟਾਈਮ ਦੇ ਆ। ਇਹ ਤਾਂ ਪਹਿਲੀਆਂ ਦੇ ਲੈ ਲੈ ਕੇ ਰੱਖੇ ਹੋਏ, ਜਿਹੜੇ ਪਹਿਲਾਂ ਚਲਾਉਂਦੇ ਸੀ ਬਸ ਉਹਨਾਂ ਨਾਲ ਦੇ ਹੀ ਆ। ਪਹਿਲਾਂ ਸਪਰਿੰਗਾਂ ਵਾਲਿਆਂ ਦਾ ਜ਼ਮਾਨਾ ਜ਼ਿਆਦਾ ਸੀ, ਫਿਰ ਜਿਉਂ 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 ਚੱਲਣ ਲੱਗ ਗਏ, ਤਿਉਂ ਤਿਉਂ ਫਿਰ ਬੰਦ, ਕਿਉਂਕਿ ਘਸਾਈ ਜ਼ਿਆਦਾ ਹੋਣ ਲੱਗ ਗਈ ਤਾਂ ਫਿਰ ਬੰਦ ਕਰਤਾ ਸੀ ਵੀ ਬੰਦ, ਵੀ ਦੂਜੀ ਲੈ ਲਓ। ਪਨੀਰੀ ਦੀ ਬਿਜਾਈ ਆਪਣੀ ਚੱਲੀ ਜਾਂਦੀ ਹੈ, ਦੇਖ ਲਓ, ਹਰ ਰੋਜ਼ ਲਗਾਤਾਰ ਹਨਾ। ਕਹਿਣ ਨੂੰ ਹੋ ਜਾਂਦਾ ਵੀ ਪਨੀਰੀ ਸੌਖਾ ਬਾ ਮਸ਼ੀਨ ਆਹ ਟਰੇਆਂ ਵਾਲੀ ਤਾਂ ਬਹੁਤ ਹੈਗੀ ਆ ਸੌਖੀ, ਟਰੇਆਂ ਵਾਲੀ ਨਹੀਂ ਕੋਈ ਔਖੀ ਹਨਾ। ਤੇ ਜਿਹੜੀ ਉਹ ਹੱਥੀਂ ਲਾਉਣੀ ਆ ਉਹਨੂੰ ਮਿਹਨਤ ਜ਼ਰੂਰ ਆਉਂਦੀ ਆ। ਟਰੇਆਂ ਵਾਲੀ ਤਾਂ ਬੰਦਾ ਦਿਹਾੜੀ 'ਚ ਬੀਜ ਕੇ ਪਰਾਂ ਹੋ ਜਾਂਦਾ। ਹੁਣ ਅੱਜ 26 ਦਾ ਇੱਕ ਕਿਆਰਾ ਹੋਰ ਬੀਜਣਾ, ਹੱਥ ਨਾਲ ਛਿੱਟਾ ਦੇਵਾਂਗੇ 26 ਦਾ। ਤੇ ਦਿੰਨੇ ਆ 26 ਦਾ ਛਿੱਟਾ ਹੁਣ ਹੱਥ ਨਾਲ ਅੱਜ।
ਪਨੀਰੀ ਬਾਹਲੀ ਜ਼ਿਆਦੇ ਨਹੀਂ ਇਕੱਠੀ ਭਿਉਂਤੀ ਫਰੋਜੂ? ਹੁਣ ਇੰਨੀ ਇਕੱਠੀ ਇਹ ਬੀਜ ਲੈਣਗੇ?
ਨਹੀਂ, ਪਹਿਲਾਂ ਜੋ ਬੀਜਣਾ ਹੈਗਾ, ਇਹ ਤਾਂ ਰਾਤ ਕੱਢਿਆ ਹੈਗਾ।
ਨਹੀਂ, ਹੁਣ ਅੱਜ ਉਹ ਉਹਨਾਂ ਨੇ ਅੱਜ ਉਹ ਬੀਜਣੀ, ਆਪਾਂ ਆਹ ਬੀਜਣੀ ਆ ਹੱਥ ਨਾਲ।
ਇਹ ਰਹੂਗਾ ਚੱਲੋ ਇੱਕ ਚਾਰਾ ਤਾਂ ਉਹ ਤੱਕ ਦੇਖ ਨਾ।
ਇਹਦੇ ਦੇਖ ਥੱਲਿਓਂ ਤੂਈ ਨਿਕਲਿਆ ਹੀ, ਹਾਂ, ਫੁੱਟਦਾ ਪਿਆ ਨਾ। ਅੱਜ ਚੱਲੇ ਆ ਇੱਧਰ ਨਵੀਆਂ ਮੋਟਰਾਂ ਤੇ ਕਰਾਹ ਲਾਉਣ, ਜਿਹੜੀਆਂ ਇੱਧਰ ਲਈਆਂ ਨੇ। ਅੱਜ ਉੱਥੇ ਕਰਾਹ ਸ਼ੁਰੂ ਹੋਊਗਾ ਤੇ ਉੱਥੇ ਲਾਉਂਦੇ ਆ ਹੁਣ ਅੱਜ ਕਰਾਹ, ਤੇ ਕਿਉਂਕਿ ਜਿਹੜਾ ਦੂਜਾ ਕੰਮ ਕੁਮ ਸੀ ਉਹ ਕਰ ਲਿਆ ਉੱਥੇ, ਅੱਜ ਹੁਣ ਕਰਾਹ ਸ਼ੁਰੂ ਕਰ। ਅੱਜ ਨਾ ਨਵਾਂ ਰੋਟਾਵੇਟਰ ਮੰਗਾ ਕੇ ਦਿੱਤਾ ਵੀਰੇ ਹੁਣਾਂ ਨੂੰ, ਜਿਨ੍ਹਾਂ ਨੂੰ ਆਪਾਂ 52 ਦਾ ਟਰੈਕਟਰ ਨਹੀਂ ਲੈ ਕੇ ਦਿੱਤਾ, ਉਹਨਾਂ ਨੂੰ ਨਵਾਂ ਰੋਟਾਵੇਟਰ ਲਿਆ ਕੇ ਦੇਤਾ ਅੱਜ। ਆਹ ਦੇਖੋ, ਇਹ ਉਹਨਾਂ ਦਾ ਹੀ ਰੋਟਾਵੇਟਰ ਹੈ ਜਿਨ੍ਹਾਂ ਦੇ ਆਪਣੇ ਕੋਲੇ ਆ ਪਹਿਲਾਂ। ਲੁਧਿਆਣੇ ਆ ਮੱਘਰ। ਚੀਮਾ ਚੌਂਕ ਦੇ ਕੋਲੇ ਆ ਵੀਰ ਜੀ ਉੱਥੇ। ਤੁਸੀਂ ਨੰਬਰ ਤੇ ਕੰਟੈਕਟ ਕਰ ਲਿਓ, ਬਹੁਤ ਠੀਕ ਪ੍ਰਾਈਸ ਤੇ ਦਿੰਦੇ ਆ। ਆਹ ਦੇਖ ਲਓ, 8 ਫੁੱਟਾ ਵਾ, 8 ਫੁੱਟ ਇਹਨਾਂ ਨੇ ਆਪਾਂ ਨੂੰ ਆਪਣੇ 96,000 ਦਾ ਦਿੱਤਾ। ਬਹੁਤ ਜਾਇਜ਼ ਰੇਟ ਦੇ ਵਿੱਚ ਆ, ਪੂਰੇ ਵਧੀਆ ਚੱਲਦੇ ਆ। ਆਪਣੇ ਤਾਂ ਵਧੀਆ ਚੱਲੀ ਜਾਂਦੇ ਆ ਜਦ ਦੇ। ਆਹ ਗੇਅਰ ਗੂਰ ਵੱਡਾ ਲਾਇਆ ਹੋਇਆ, ਦੇਖ ਲਓ ਸਾਰਾ ਕੁਛ ਪੂਰਾ ਵਧੀਆ ਕੀਤਾ ਹੈ। ਸੋਹਣਾ ਵਾ, ਵਧੀਆ। ਜਿਹੜੇ ਹਿਸਾਬ ਨਾਲ ਪੈਸੇ ਆ, ਬਹੁਤ ਵਧੀਆ ਰੋਟਾਵੇਟਰ ਚੱਲਦਾ ਆਪਣੇ ਕੋਲੇ ਪੂਰਾ ਵਧੀਆ। ਲਓ ਜੀ, ਕੱਲ੍ਹ ਆਪਾਂ ਕਰਤੀ ਸੀ ਇੱਥੇ ਸਫਾਈ, JCB ਦਾ ਕੰਮ ਮੁੱਕ ਗਿਆ ਅੱਜ ਆਪਣਾ ਸਾਰਾ। ਆਹ ਟੋਟਲ ਅੱਜ ਇੱਟਾਂ ਉੱਟਾਂ ਵੀ ਚੁੱਕ ਗਏ ਬੰਦੇ ਸਾਰੀਆਂ, ਇੱਟਾਂ ਬਹੁਤ ਜ਼ਿਆਦਾ ਸੀਗੀਆਂ ਇੱਥੇ। ਤੇ ਗੋਹ ਦੇਖ ਲਓ ਕਿੱਡੀ ਆ, ਹਨਾ। ਜਿਉਂਦੀ ਆ ਕਿ ਮਰੀ ਹੋਈ ਆ? ਮਰੀ ਪਈ ਆ, ਕਿੱਡੀ ਆ ਗੋਹ ਦੇਖ। ਇੱਕ ਹਜੇ ਉਹਦੇ ਵਿੱਚ ਵੜੀ ਹੋਈ ਆ, ਬਹੁਤ ਵੱਡੀ ਗੋਹ ਆ।
ਇੱਕ ਉਹਦੇ ਪੈਪ ਦੇ ਵਿੱਚ ਵੜੀ ਹੋਈ ਆ, ਉਹ ਬੈਂਡ 'ਚ ਵੜੀ ਹੋਈ ਆ ਇੱਕ ਗੋਹ। ਤੇ ਸਾਰੀਆਂ ਇੱਟਾਂ ਉੱਟਾਂ ਚੁਗਤੀਆਂ, ਕਿਉਂਕਿ ਇੱਥੇ ਬਹੁਤ ਬਹੁਤ ਜ਼ਿਆਦਾ ਉਹ ਸੀਗਾ, ਕਸੂਸਰ ਕਹਿ ਦਿੰਦੇ ਨਾ ਜਿਹਨੂੰ। ਤੇ ਇੱਕ ਨਿੱਕਾ ਜਿਹਾ ਟਾਹਲੀ ਦਾ ਦਰਖਤ ਸੀਗਾ, ਉਹ ਖਾਲ ਦੇ ਵਿੱਚ ਔਲੂ ਦੇ ਵਿੱਚ ਜਮਾਂ ਹੀ ਨਾਲ ਉੱਗ ਗਿਆ ਸੀ, ਤੇ ਉਹ ਕੀਤਾ। ਬਾਕੀ ਆਹ ਤਾਂ ਸਫੈਦਾ ਆਪਾਂ ਰੱਖ ਲਿਆ, ਇਹ ਵੀ ਰੱਖ ਲਿਆ ਤੇ ਉੱਧਰ ਵੀ ਹੈਗਾ, ਉਹ ਵੀ ਰੱਖ ਲਿਆ ਹਨਾ। ਤੇ ਹੁਣ ਆਪਾਂ ਕੀਤਾ ਵਾ ਵੀ ਇੱਥੇ ਹੁਣ ਇੱਟਾਂ ਉੱਟਾਂ ਅੱਜ ਚੁਗਤੀਆਂ ਤੇ ਗੁਰਮੇਲ ਬਾਈ ਆ ਗਿਆ ਸੀ ਲੇਜ਼ਰ ਕਰਾਹ ਲਾਉਣ। ਗੁਰਮੇਲ ਬਾਈ ਲਾਈ ਜਾਂਦਾ ਕਰਾਹ। ਦੋ ਲਾਈਨਾਂ ਤਾਂ ਕਰਤੀਆਂ ਗੁਰਮੇਲ ਬਾਈ ਨੇ ਪੱਧਰ ਪੂਰੀਆਂ। ਤੇ ਹੁਣ ਦੇਖਦੇ ਆਂ, ਇੱਧਰ ਰਹਿੰਦਾ ਕੰਮ। ਦੋ ਲਾਈਨਾਂ ਦੇ ਵਿੱਚ ਇਉਂ ਹੋਇਆ ਗੁਰਮੇਲ ਬਾਈ ਨੇ, ਉਹ ਉੱਥੇ ਤੱਕ ਇੱਕ ਕਿਆਰਾ ਬਣ ਗਿਆ, ਉਦੂੰ ਗਾਹਾਂ ਹੁਣ ਇੱਕ ਬਣਾਊਗਾ ਫਿਰ। ਉਹ ਪਰਲੀ ਲਾਈਨ ਜਮਾਂ ਹੀ ਪੱਧਰ ਹੋ ਗਈ। ਆਹ ਹੁਣ ਗੁਰਮੇਲ ਬਾਈ ਲਈ ਆਉਂਦਾ ਇੱਧਰ ਨੂੰ, ਇਹ ਇੱਥੇ ਤੱਕ ਪੱਧਰ ਕਰਾਂਗੇ, ਉਦੂੰ ਗਾਹਾਂ ਵਾਲਾ ਥੱਲੇ ਵਾਲਾ ਇੱਕ ਕਿਆਰਾ ਕਰ ਦਾਂਗੇ। ਤੇ ਅੱਜ ਮੈਂ ਨੈੱਟ ਤੇ ਉਹ ਪੜ੍ਹਦਾ ਸੀ, ਪਤਾ ਨਹੀਂ ਉਹ ਗੱਲ ਸੱਚੀ ਆ, ਪਤਾ ਨਹੀਂ ਝੂਠੀ ਆ, ਵੀ ਜਿਹੜੀ ਝੋਨੇ ਦੀ ਤਰੀਕ ਵਾਲੀ ਕਿ ਵੀ ਉਹ ਕਰਤੀ ਆ 19, ਤੇ ਹੁਣ ਪਤਾ ਨਹੀਂ, ਬਾਕੀ ਪਤਾ ਲੱਗ ਜੂ। ਤੇ ਉੱਧਰ ਬਿਲਾਸਪੁਰ ਵਾਲੀ ਜ਼ਮੀਨ ਦੇ ਵਿੱਚ ਉੱਥੇ ਹੁਣ ਆਪਾਂ ਕਰਾਹ ਦਾ ਕੰਮ ਅਜੇ ਕੈਂਸਲ ਕਰਿਆ, ਉੱਥੇ ਰਹਿੰਦੇ ਆ 4-5 ਕਿੱਲੇ ਰਹਿ ਗਏ, ਬਾਕੀ ਸਾਰਾ ਲੇਜ਼ਰ ਲੱਗ ਗਿਆ ਉੱਥੇ। ਕਿਉਂਕਿ ਇੱਥੇ ਵੀ ਲਾ ਦਈਏ ਫਿਰ ਇੱਥੇ ਵੀ, ਉੱਥੇ ਤਾਂ ਪਾਣੀ ਛੱਡਣ ਨੂੰ ਹੋ ਗਏ ਖੱਤੇ ਵਾਧੂ ਤਿਆਰ, ਵੀ ਇੱਥੇ ਫਿਰ ਪਾਣੀ ਛੱਡ ਦਾਂਗੇ ਹਨਾ। ਤਾਂ ਕਰਕੇ ਵੀ ਉਹ ਕਰਤਾ ਵੀ ਚਲੋ ਇੱਥੇ ਪਾਣੀ ਛੱਡਿਆ ਜਾਊ ਤਾਂ ਠੀਕ ਹੋ ਜਾਊਗਾ, ਵੀ ਚੱਲ ਜੂ। ਕਿਉਂਕਿ ਇਹ ਹੁਣ ਜਿਹੜੇ ਨਵੇਂ ਖੱਤੇ ਇੱਥੇ ਝੋਨਾ ਲਾਵਾਂਗੇ ਆਪਾਂ 26 ਝੋਨਾ ਲਾਉਣਾ ਤੇ ਲਾਵਾਂਗੇ ਇੱਥੇ ਮਸ਼ੀਨ ਨਾਲ, ਤੇ ਵੀ ਉੱਧਰ ਦੂਜੇ ਲੋਟ ਲਾਈ ਚੱਲਾਂਗੇ। ਜਿਹੜੇ ਮੱਕੀ ਵਾਲੇ ਆ ਉਹ ਲੇਟ ਹੋ ਜਾਣਗੇ। ਤੇ ਜਿਹੜੇ ਖੱਤਿਆਂ 'ਚ ਆਪਣੇ ਚਿੱਤਰੀ ਆਈ ਸੀਗੀ, ਉਹ ਖੱਤਿਆਂ 'ਚ ਮੈਂ ਸੋਚਿਆ ਹੈ ਕਿ ਉਹ 'ਚ ਹੁਣ ਅਗਲੀ ਵਾਰ ਨੂੰ ਕਣਕ ਹੀ ਲੈ ਕੇ ਆਵਾਂਗੇ, ਝੋਨਾ ਨਹੀਂ ਲਾਉਣਾ ਉਹ 'ਚ, ਤੇ ਕਣਕ ਲੈ ਕੇ ਆਵਾਂਗੇ। ਤੇ ਆਪਣੇ ਕੋਲੇ ਆਹ ਖੱਤੇ ਵਧ ਗਏ ਆ, ਇਹ ਪੂਰੇ ਵਧੀਆ ਖੱਤੇ ਆ, ਬਹੁਤ ਵਧੀਆ ਲੰਬੀਆਂ ਲੰਬੀਆਂ ਲਾਈਨਾਂ ਨੇ। ਆਲੂ ਬੀਜਣ ਦਾ ਕੰਮ ਹੀ ਬਹੁਤ ਮੁੱਕਣਾ। ਤੇ ਵਧੀਆ ਇਹ 'ਚ ਅਗੇਤਾ ਝੋਨਾ ਲਾ ਦੇਣਾ ਆਪਾਂ। ਤੇ ਕਣਕ ਵਾਲੇ ਖੱਤੇ ਅਗੇਤੇ ਖਾਲੀ ਸੀਗੇ, ਤਾਂ ਅਗੇਤਾ ਝੋਨਾ ਲਾ ਕੇ ਚਲੋ ਆਰਾਮ।
ਵਧੀਆ। ਇਹ ਵੀ ਸਾਰੇ ਸੁੱਕੇ ਹੀ ਵਾਹੇ ਆ ਆਪਾਂ, ਤੇ ਸੁੱਕੇ ਵਾਹ ਕੇ ਲੇਜ਼ਰ ਚੱਲਦਾ ਸੁੱਕੇ 'ਚ ਹੀ, ਤੇ ਰੌਣੀ ਰੂਣੀ ਨਹੀਂ ਕਰੀ। ਵੀਰੇ ਨਾ ਚਲਾਇਆ ਕਰੋ ਯਾਰ ਮੋਟਰਾਂ ਵਾਧੂ। ਚਲੋ ਠੀਕ ਆ, ਵਿੱਚ ਕੋਈ ਵੀਰ ਐਂ ਵੀ ਕਹਿ ਦੂਗਾ ਵੀ ਹਾਂ ਵੀ ਤੁਸੀਂ ਮੱਕੀ ਨੂੰ ਚਲਾਉਂਦੇ ਆ। ਵੀਰੇ ਮੱਕੀ ਤਾਂ ਆਪਣੀ ਫਸਲ ਆ, ਹਨਾ। ਖਾਲੀ ਖੱਤਿਆਂ 'ਚ ਆਪਾਂ ਕਾਹਤੋਂ ਚਲਾਉਣੀ ਆ ਮੋਟਰਾਂ ਦੱਸੋ? ਸੁੱਕੇ ਵਾਹ ਸਕਦੇ ਆ ਆਪਾਂ, ਸੁੱਕੇ ਪੱਟ ਵੀ ਸਕਦੇ, ਸਾਰਾ ਕੁਛ। ਐਡੇ ਐਡੇ ਟਰੈਕਟਰ ਲਈ ਫਿਰਦੇ ਆ, ਫਿਰ ਫਾਇਦਾ ਕੀ ਐਡੇ ਐਡੇ ਟਰੈਕਟਰਾਂ ਦਾ ਜੇ ਆਪਾਂ ਸੁੱਕੀ ਜ਼ਮੀਨ ਹੀ ਨਾ ਪੱਟ ਸਕੇ। ਆਥਣ ਸਵੇਰੇ ਜਿਵੇਂ ਮਰਜ਼ੀ ਝੁੱਟੀ ਲਾ ਲਓ, ਠੀਕ ਆ, ਗਰਦਾ ਉੱਡਦਾ। ਆਥਣ ਸ਼ਾਮ ਨੂੰ ਲਾ ਲਓ, ਸਵੇਰੇ ਲਾ ਲਓ, ਜਦੋਂ ਮਰਜ਼ੀ ਕਰ ਲਓ। ਤੇ ਵੀਰੇ ਜੇ ਜ਼ਿਆਦਾ ਫਸਲ ਬੀਜ ਕੇ ਭਰੀ ਚੱਲੋ, ਉਹ ਕੋਈ ਗੱਲ ਨਹੀਂ, ਕਿਉਂਕਿ ਯਾਰ ਦੇਖੋ ਵੀਰੇ, ਆਪਾਂ ਫਸਲਾਂ ਨੂੰ ਪਾਣੀ ਤਾਂ ਲਾਉਣਾ ਹੀ ਆ, ਠੀਕ ਆ ਨਾ। ਚਾਹੇ ਕੋਈ ਵੀ ਫਸਲ ਬੀਜੀ ਆ, ਚਾਹੇ ਮੱਕੀ ਆ, ਚਾਹੇ ਕੋਈ ਵੀ ਆ, ਫਸਲ ਨੂੰ ਫਸਲ ਤਾਂ ਪਾਣੀ ਲਾਵਾਂਗੇ ਹੀ, ਹਨਾ। ਫਸਲ ਦੇ ਇਹ ਤਾਂ ਇੱਕ ਜੱਟ ਨੂੰ ਹੀ ਬਦਨਾਮ ਆਪਾਂ ਨੇ ਕਰਦੇ ਆ ਸਾਰੇ ਜਾਣੇ ਕਿ ਇੱਕ ਜੱਟ ਸੌਖਾ ਟਾਰਗੇਟ ਲੱਭਿਆ ਹੋਇਆ ਵਾ ਲੋਕਾਂ ਨੂੰ, ਹਨਾ। ਜ਼ਿਮੀਂਦਾਰ ਸਮਝ ਲਓ, ਕਿਸਾਨ ਲਾ ਲਓ, ਕਿਉਂਕਿ ਕਿਸਾਨ ਹੀ ਕਹਿੰਦੇ ਆ ਵੀ ਪਾਣੀ ਮੁਕਾਉਂਦਾ, ਕਿਸਾਨ ਹੀ ਕਹਿੰਦੇ ਆ ਵਾਤਾਵਰਨ ਦੂਸ਼ਿਤ ਕਰਦਾ, ਜੋ ਵੀ ਕਰਦਾ ਕਿਸਾਨ ਹੀ ਕਰਦਾ। ਦਰਖਤ ਲਾਵੇ ਉਹ ਵੀ ਕਿਸਾਨ ਲਾਵੇ, ਸਾਰਾ ਕੁਝ ਕਰੇ ਤਾਂ ਕਿਸਾਨ ਕਰੇ, ਹਨਾ। ਕਿਉਂ ਕਿ ਜਿਹੜੇ ਦੂਜੇ ਕਿਸਾਨ ਤੋਂ ਬਿਨਾਂ ਮਹਿਕਮੇ ਬੰਦੇ ਆ, ਉਹ ਕੁਝ ਕਰ ਨਹੀਂ ਸਕਦੇ? ਉਹ ਨਹੀਂ ਲਾ ਸਕਦੇ ਦਰਖਤ? ਉਹ ਨਹੀਂ ਪਾਣੀ ਨੂੰ ਸੇਵ ਕਰ ਸਕਦੇ? ਪਾਣੀ ਨੂੰ ਮੁਕਾਉਣ ਦਾ ਸਭ ਤੋਂ ਵੱਡਾ ਯੋਗਦਾਨ ਆ ਆਪਣੇ ਪਿੰਡਾਂ ਦੇ ਵਿੱਚ ਆ। ਜੇ ਕਿਸਾਨ ਤਾਂ ਪਾਣੀ ਲਾਉਂਦਾ ਆਪਦੀ ਫਸਲ ਨੂੰ, ਹੋਰ ਤਾਂ ਨਹੀਂ ਕਿਤੇ ਲੈ ਕੇ ਜਾਂਦਾ ਉਹ। ਫਸਲ ਨਹੀਂ ਲਾਉਂਦਾ, ਜਿਉਂਦੇ ਦੇ ਮੂੰਹ 'ਚ ਪਾਣੀ ਪਾਵਾਂਗੇ, ਉਹ ਤਾਂ ਪਾਉਣਾ ਹੀ ਪੈਣਾ। ਸਮਝ ਲਓ ਫਸਲ ਆ, ਇੱਕ ਬੰਦੇ ਦੀ ਇੱਕ ਜਾਨ ਆ, ਉਹ 'ਚ ਜਾਨ ਨੂੰ ਤਾਂ ਪਾਣੀ ਦੇਣਾ ਹੀ ਪੈਣਾ, ਹਨਾ। ਤੇ ਜਿਹੜਾ ਆਪਾਂ ਘਰਾਂ ਦੇ ਵਿੱਚ, ਮੈਂ ਆਪਦੇ ਘਰੇ ਬਹੁਤ ਗੁੱਸੇ ਹੁੰਦਾ ਇਸ ਗੱਲ ਤੋਂ ਵੀ ਨਹੀਂ, ਕਦੇ ਵੀ ਨਹੀਂ ਪਾਣੀ ਡੋਲ੍ਹਣਾ, ਕਦੇ ਵਿਹੜਾ ਨਹੀਂ ਧੋਣਾ ਹੈਗਾ। ਮੈਂ ਇਸ ਗੱਲ ਤੋਂ ਘਰੇ ਆਪਦੇ ਪੂਰਾ ਕੰਟਰੋਲ ਰੱਖਦਾ ਕਿ ਨਹੀਂ ਭਾਈ, ਵਿਹੜਾ ਨਹੀਂ ਧੋਣਾ ਕਦੇ ਵੀ, ਤੇ ਨਾ ਮੋਟਰ ਚਲਾਉਣੀ ਆ। ਤੇ ਮੋਟਰ ਦੇ ਉੱਤੇ, ਟੈਂਕੀ ਦੇ ਉੱਤੇ ਸਪੈਸ਼ਲ ਉਹ ਲਵਾਇਆ ਹੋਇਆ ਸਟਾਰਟਰ ਵੀ ਹਾਂ ਭਾਈ, ਜਦੋਂ ਟੈਂਕੀ ਭਰ ਗਈ, ਮੋਟਰ ਬੰਦ ਹੋ ਜਾਵੇ ਜਦੀ। ਤੇ ਵੀਰੇ ਅੱਗੇ ਨਾ ਤੁਸੀਂ ਇਹ ਦੇਖਿਓ, ਅੱਗੇ ਆਪਣੇ ਛੋਟੇ ਛੋਟੇ ਟੋਭੇ ਹੁੰਦੇ ਸੀ ਪਿੰਡਾਂ 'ਚ, ਹਨਾ, ਉਹੀ ਨਹੀਂ ਸੀ ਭਰਦੇ ਹੁੰਦੇ, ਕਿਉਂਕਿ ਪਾਣੀ ਨਲਕੇ ਦਾ ਹੁੰਦਾ ਸੀਗਾ, ਨਲਕੇ ਦਾ ਕਿਹਨੇ ਗੇੜ ਕੇ ਉਹ ਕਰਨਾ, ਹਨਾ। ਹੁਣ ਵੀਰੇ ਹਰੇਕ ਦੇ ਘਰੇ ਹੋ ਗਈਆਂ ਸਮਰਸੀਬਲ, ਹਰੇਕ ਘਰ ਸਮਰਸੀਬਲ ਆ, ਠੀਕ ਆ। 2 ਇੰਚੀ ਪੈਪ ਦਾ ਪਾਣੀ ਆਉਂਦਾ ਹੀ ਆਉਂਦਾ, ਠੀਕ ਆ। ਤੁਸੀਂ ਇਹ ਦੇਖ ਲਓ ਕਿ ਅੱਜ ਕੱਲ੍ਹ ਅਗਲਾ ਝਾੜੂ ਨਹੀਂ ਮਾਰਦਾ, ਪੈਪ ਫੜ ਕੇ ਖੜ੍ਹ ਜਾਂਦਾ ਪੈਪ ਨਾਲ ਧੋਣ ਨੂੰ, ਠੀਕ ਨੀ? ਤਾਂ ਕਰਕੇ ਸਭ ਤੋਂ ਵੱਡਾ ਕਾਰਨ ਪਿੰਡਾਂ ਦੇ ਵਿੱਚ ਆਪਣਾ ਪਾਣੀ ਆ, ਵੇਸਟੇਜ ਹੁੰਦੀ। ਸਭ ਤੋਂ ਜ਼ਿਆਦਾ ਵੇਸਟੇਜ ਆਪਣੀ ਪਿੰਡਾਂ ਦੇ ਵਿੱਚ ਆ ਪਾਣੀ ਦੀ। ਅਸੀਂ ਵੀ ਉਹਦੇ ਵਿੱਚ ਹੀ ਆਉਂਦੇ ਹਾਂ ਕਿ ਉੱਥੋਂ ਸ਼ੁਰੂਆਤ ਕਰੋ ਨਾ ਕਿ ਉਹ ਦਰਦ ਦੇਖੋ ਕਿ ਯਾਰ ਜਦੋਂ ਆਪਣਾ ਹੁੰਦਾ, ਉਹਨੂੰ ਰੋਕੋ। ਵਾਸ਼ਰੂਮ ਦੇ ਲਈ ਕਿੰਨਾ ਪਾਣੀ ਯੂਜ਼ ਹੁੰਦਾ, ਉਹੋ ਜਿਹੀਆਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਰੋਕਣਾ ਚਾਹੀਦਾ ਪਾਣੀ। ਆਪਾਂ ਜਿਹੜਾ ਵੀ ਆਉਂਦਾ ਮੂੰਹ ਚੱਕ ਕੇ ਕਿਸਾਨ ਦੇ ਉੱਤੇ, ਜ਼ਿਮੀਂਦਾਰ ਦੇ ਉੱਤੇ ਕਹਿ ਦਿੰਦਾ ਵੀ ਯਾਰ ਉਹ ਪਾਣੀ ਖਰਾਬ ਕਰਦੇ ਆ, ਉਹ ਵਾਤਾਵਰਨ। ਯਾਰ ਆਪਾਂ ਪਲਾਸਟਿਕ ਦੀਆਂ ਥੈਲੀਆਂ 'ਚ ਲਿਆ ਕੇ ਸਮਾਨ ਆਪਾਂ ਬਹੀਆਂ 'ਚ ਸੁੱਟ ਦਿੰਦੇ ਹਾਂ।
ਗਟਰਾਂ 'ਚ ਰੁਲੀ ਜਾਂਦਾ ਉਹ, ਠੀਕ ਨਹੀਂ? ਉਹ ਚੀਜ਼ਾਂ ਕੌਣ ਜ਼ਿੰਮੇਵਾਰ ਆ? ਕਿਸਾਨ ਆ। ਉੱਥੇ ਦਰਖਤ ਤੁਸੀਂ ਕਿੰਨੇ ਕੁ ਲਾਏ ਆ? ਜਿਹੜੇ ਬਿਨਾਂ ਖੇਤੀ ਕਰਦੇ ਆ, ਉਹਨਾਂ ਨੇ ਕਿੰਨੇ ਕੁ ਦਰਖਤ ਲਾਏ ਆ, ਦੱਸੋ? ਜਿਹੜੇ ਖੇਤੀ ਨਹੀਂ ਕਰਦੇ, ਕਿੱਥੇ ਲਾ ਕੇ ਆਏ ਦਰਖਤ, ਦੱਸੋ? ਠੀਕ ਆ, ਕਿਸਾਨ ਨੂੰ ਤਾਂ ਸਾਰੇ ਕਹਿੰਦੇ ਦਰਖਤ, ਤੁਸੀਂ ਕਿੱਥੇ ਲਾਇਆ ਦਰਖਤ? ਤੁਹਾਡੇ ਘਰੇ ਕਿੰਨੇ ਖੜ੍ਹੇ ਆ ਦਰਖਤ? ਜਾਂ ਤੁਹਾਡਾ ਪਲਾਟ ਆ, ਉਹਦੇ ਵਿੱਚ ਕਿੰਨੇ ਖੜ੍ਹੇ ਆ ਦਰਖਤ, ਦੱਸੋ? ਨਹੀਂ ਨਾ? ਫਿਰ ਇਹੋ ਜਿਹੀਆਂ ਗੱਲਾਂ ਕਹਿਣੀਆਂ ਹੀ ਨਹੀਂ ਚਾਹੀਦੀਆਂ ਕਿਸੇ ਨੂੰ ਐਵੇਂ ਬਿਨਾਂ ਮਤਲਬ ਤੋਂ ਯਾਰ। ਹਰੇਕ ਗੱਲ 'ਤੇ ਕਿਸਾਨ ਨੂੰ ਲੈ ਲੈਂਦੇ ਆ, ਹਰੇਕ ਗੱਲ 'ਤੇ ਕਿਸਾਨ ਨੂੰ ਲੈ ਲੈਂਦੇ ਆ। ਸੌਖਾ ਟਾਰਗੇਟ ਲੱਭ ਜਾਂਦਾ ਇਹਨਾਂ ਨੂੰ ਕਿਸਾਨ ਦਾ ਬਸ। ਪਤਾ ਨਹੀਂ ਕਾਹ ਤੋਂ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਕਿਸਾਨ ਹੀ ਸੌਖਾ ਇੱਕ ਲੱਭਿਆ ਹੋਇਆ ਵਾ ਬਸ। ਆਪਾਂ ਨੂੰ ਤਾਂ ਬੜੀ ਬੁਰੀ ਲੱਗਦੀ ਹੈ ਇਹੋ ਜਿਹੀਆਂ ਚੀਜ਼ਾਂ ਜੋ ਕਿਸਾਨਾਂ ਨੂੰ ਇਹ ਗੱਲਾਂ ਕਹਿੰਦੇ ਆ। ਇੱਕ ਤਾਂ ਤੁਹਾਨੂੰ ਰੋਟੀਆਂ ਖਿਲਾਈਏ, ਫਸਲ ਪੈਦਾ ਕਰਕੇ ਦੀ, ਉੱਤੋਂ ਦੀ ਤੁਸੀਂ ਸਾਨੂੰ ਹੀ ਉਹ ਮਾੜਾ ਦੱਸੋ। ਇਹ ਗੱਲ ਸਮਝਿਆ ਕਰੋ, ਠੀਕ ਨਹੀਂ? ਤੇ ਇੱਕ ਵੀਰੇ ਹੋਰ ਸੀਗੀ ਸੱਚ, ਆਹ 20 ਤਰੀਕ ਤੱਕ ਵੀਰੇ ਆਪਣੀ ਨਾ ਉਹ ਅੱਗ ਲਾਉਣ ਵਾਲੇ ਸੰਦਾਂ 'ਤੇ ਸਬਸਿਡੀ ਆ। ਮੈਂ ਨਹੀਂ ਕਹਿੰਦਾ ਕਿ ਲਵੋ, ਜਿਹੜੇ ਵੀਰਾਂ ਨੇ ਲੈਣੀ ਆ ਸਬਸਿਡੀ ਵੀ ਲੈਣੇ ਆ ਸੰਦ, ਜਿਹੜੇ ਵੀਰਾਂ ਨੇ ਸੋਚਿਆ ਕਿ ਅੱਗ ਨਹੀਂ ਲਾਉਣੀ, ਉਹ ਵੀਰ ਜ਼ਰੂਰ ਆਪਦੀਆਂ ਸਬਸਿਡੀਆਂ ਭਰ ਦਿਓ। 20 ਤਰੀਕ ਤੱਕ ਹੈਗੀ ਆ ਡੇਟ ਤੇ ਉਹ ਤੁਹਾਨੂੰ ਮਿਲ ਜੂ ਵੀਰੇ, ਠੀਕ ਨਹੀਂ? ਉਹ ਤੁਸੀਂ ਭਰ ਦਿਓ। ਜਿਹੜਾ ਵੀ ਅੱਗ ਲਾਉਣ ਨੂੰ, ਕੋਈ ਵੀ ਅੱਗ ਦੇ ਰਿਲੇਟਡ ਆ, ਚਾਹੇ ਆਪਣਾ ਕੰਬਾਈਨ ਦਾ SMS ਹੋ ਗਿਆ, ਹੈਪੀ ਸੀਡਰ, ਸੁਪਰ ਸੀਡਰ, ਪਲਾਓ ਹੋ ਗਿਆ, ਮਲਚਰ ਹੋ ਗਿਆ, ਰੋਟਾਵੇਟਰ ਹੋ ਗਿਆ, ਆਪਣਾ ਬੇਲਰ ਹੋ ਗਿਆ, ਸਭ ਚੀਜ਼ 'ਤੇ ਸਬਸਿਡੀ ਆ। ਸਾਰੇ ਕਾਸੇ 'ਤੇ ਮਿਲੂਗੀ ਸਬਸਿਡੀ। ਆਹ ਜ਼ੀਰੋ ਡਰਿੱਲ ਹੋ ਗਈ ਮਸ਼ੀਨ, ਸਭ ਚੀਜ਼ 'ਤੇ ਸਬਸਿਡੀ ਆ, ਸਭ 'ਤੇ ਮਿਲੂਗੀ, ਤੁਸੀਂ ਭਰ ਦਿਓ। ਜਿਹਤੇ ਪਹਿਲਾਂ ਲਈ ਹੋਈ ਆ ਉਹ ਨਾਂ 'ਤੇ ਨਾ ਭਰਿਓ, ਕੋਈ ਹੋਰ ਨਾਂ 'ਤੇ ਭਰ ਦਿਓ, ਠੀਕ ਨਹੀਂ? ਲੇਡੀਜ਼ ਨਾਂ 'ਤੇ ਭਰਾਂਗੇ, ਉਹ 'ਤੇ ਜ਼ਿਆਦਾ ਚਾਂਸ ਹੋ ਜਾਂਦੇ ਆ। ਇਹ 'ਚ ਗੱਲ ਆ। ਇਹ ਕਰ ਦਿਓ ਵੀਰੇ ਦੇਖ ਕੇ, ਹੈ ਨਾ, ਦੇਖ ਲਿਓ ਜੇ ਤੁਸੀਂ ਭਰਨੀ ਹੋਊਗੀ। ਤੇ ਅੱਜ ਕਈ ਵੀਰ ਕਹਿਣਗੇ ਵੀਡੀਓ ਨਹੀਂ ਬਣਾਈ। ਵੀਰੇ ਵੀਡੀਓ ਅੱਜ ਨਾ ਸਵੇਰ ਦੇ, ਸੱਚੀ ਕਹਿੰਦਾ, ਸਵੇਰ ਦੇ ਫੋਨ ਹੀ ਅੱਜ ਇੰਨੇ ਆਉਂਦੇ ਆ, ਕੱਲ੍ਹ ਵੀ ਨਹੀਂ ਵੀਡੀਓ ਬਣਾ ਪਾਇਆ ਮੈਂ। ਤੇ ਅੱਜ ਵੀ ਹੁਣ ਘੰਟੇ ਤੋਂ ਉੱਪਰ ਹੋ ਗਿਆ ਮੈਨੂੰ ਖੜ੍ਹੇ ਨੂੰ, ਇੱਥੇ ਬੈਠੇ ਨੂੰ, ਫੋਨ ਹੀ ਚੱਲੀ ਜਾਂਦੇ ਆ ਤੇ ਵੀਡੀਓ ਬਣਾਉਣ ਦਾ ਮੌਕਾ ਹੀ ਨਹੀਂ ਲੱਗਦਾ। ਹੁਣ ਵੀਡੀਓ 'ਚ ਫੋਨ ਕੱਟ ਹੋਊ ਫੇਰ ਹੀ ਵੀਡੀਓ ਬਣਦੀ ਆ, ਠੀਕ ਨਹੀਂ? ਤੇ ਬਾਕੀ ਹੁਣ ਥੋੜ੍ਹਾ ਕੰਮ ਕਾਰ 'ਚ ਤਾਂ ਆਪਾਂ ਇਹੋ ਜਿਹੇ ਬਿਜ਼ੀ ਰਹਿੰਦੇ ਹਾਂ। ਆਪਾਂ ਨੂੰ ਕਈ ਵੀਰ ਮੈਨੂੰ ਪੁੱਛਣਗੇ ਫੋਨ ਕਰਕੇ ਕਿ ਵੀਰੇ ਤੁਹਾਡਾ ਬਹੁਤ ਕੀਮਤੀ ਸਮਾਂ ਅਸੀਂ ਲੈਣ ਲੱਗੇ। ਉਹ ਵੀਰੇ ਕੀਮਤੀ ਕੂਮਤੀ ਇਹ ਤਾਂ ਚੱਲੀ ਜਾਣਾ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਨਹੀਂ ਮੈਂ ਬਿਜ਼ੀ ਹਾਂ ਜਾਂ ਫਲਾਨਾ ਢਿਮਕਾ, ਇਹੋ ਜਿਹੀ ਕੋਈ ਗੱਲ ਨਹੀਂ। ਹਾਂ, ਬਸ WhatsApp 'ਤੇ ਮੈਸੇਜ ਨਾ ਕਰੋ ਬਸ, ਉਹ ਸਭ ਤੋਂ ਮੈਨੂੰ ਭੈੜੀ ਚੀਜ਼ ਉਹੀ ਲੱਗਦੀ ਆ, ਜਿਹੜੇ ਵੀਰ ਕੋਲੇ ਨੰਬਰ ਵੀ ਆ ਫੇਰ ਵੀ ਉਹ WhatsApp 'ਤੇ ਮੈਸੇਜ ਕਰਕੇ ਮੇਰੇ ਨਾਲ ਗੱਲ ਕਰਦਾ, ਬਸ ਉਹ ਚੀਜ਼ ਨਾ ਕਰਿਆ ਕਰੋ। ਬਸ ਜਿਹਦੇ ਕੋਲ ਨੰਬਰ ਮਿਲ ਗਿਆ ਸਿੱਧੀ ਕਾਲ ਕਰ ਲਓ ਬਸ, ਠੀਕ ਆ। ਬਸ ਸ਼ਾਮ ਨੂੰ ਹਨੇਰੇ ਹੋਏ 7 ਵਜੇ ਤੋਂ ਬਾਅਦ ਨਾ ਕਰਿਆ ਕਰੋ, ਤੇ ਸਵੇਰੇ ਚਾਹੇ ਤੁਸੀਂ ਮੈਨੂੰ 5 ਵਜੇ ਲਾ ਲਓ, ਉਹ ਕੋਈ ਦਿੱਕਤ ਨਹੀਂ। ਇੱਕ ਦੁਪਹਿਰ ਟਾਈਮ ਘੰਟਾ ਕੁ ਵੇਟ ਕਰ ਲਿਆ ਕਰੋ ਸ਼ਾਇਦ ਕਈ ਵਾਰ ਨਾ ਦੁਪਹਿਰ ਟਾਈਮ, ਕਿਉਂਕਿ ਇਉਂ ਹੁੰਦਾ ਨਾ ਵੀਰੇ, ਅਸੀਂ ਉੱਠ ਖੜ੍ਹਦੇ ਹਾਂ ਸਵੇਰੇ ਟਾਈਮ ਨਾਲ, ਹੈ ਨਾ, ਜਲਦੀ ਅਰਲੀ ਮਾਰਨਿੰਗ ਆ ਜਾਈਦਾ ਮੋਟਰਾਂ 'ਤੇ, ਫਿਰ ਫੁਰ ਕੇ 11-12 ਵਜੇ ਨੂੰ ਘਰ ਵਾਪਸ ਚੱਲ ਜਾਈਦਾ, ਫਿਰ ਉਦੋਂ ਬਾਅਦ 3 ਕੁ ਵਜੇ ਫਿਰ ਨਿਕਲੀਦਾ, ਇੱਦਾਂ ਚੱਲਦਾ ਕੰਮ। ਹਾਂ, ਵਿੱਚ ਇੱਕ ਵੀਰ ਮੈਨੂੰ ਕਹਿੰਦਾ ਸੀਗਾ, ਕਿਸੇ ਵੀਰ ਨੇ ਕਮੈਂਟ ਕੀਤਾ ਸੀ, ਮੈਨੂੰ ਲੱਗਦਾ ਵੀ ਫੇਸਬੁੱਕ 'ਤੇ ਸੀ, ਕਿ ਹਾਂ ਵੀਰੇ ਵੀ ਤੁਸੀਂ ਲਾਈਟ ਦੀਆਂ ਸਿਫਤਾਂ ਕਰਦੇ ਸੀਗੇ ਬਹੁਤ ਵੀ ਹੈ ਨਾ, ਵੀ ਐਂ ਕਰਕੇ ਵੀ ਹੁਣ ਲਾਈਟ ਆਉਂਦੀ ਆ। ਯਾਰ ਵੀਰੇ ਦੱਸੋ ਮੈਨੂੰ, ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਯਾਰ ਆਪਾਂ ਸਾਲ ਡੇਢ ਸਾਲ ਹੋ ਗਿਆ ਆਪਾਂ ਨੇ ਲਾਈਟ ਇੰਨੀ ਕੁ ਵਧੀਆ ਆ ਰਹੀ ਆ, ਅਤੇ ਜੇ 2 ਦਿਨ ਘੱਟ ਗਈ ਤਾਂ ਆਪਾਂ ਉਹ ਪਿਛਲਾ ਸਾਲ ਭੁੱਲ ਕੇ ਤਾਂ 2 ਦਿਨ ਘਟਾਉਣ 'ਤੇ ਆਪਾਂ ਬੰਦੇ ਨੂੰ ਮਾੜਾ ਕਹਿਣ ਲੱਗ ਜਾਈਏ, ਉਹ ਗੱਲਾਂ ਨਾ ਨਹੀਂ ਚੰਗੀਆਂ ਲੱਗਦੀਆਂ, ਠੀਕ ਨਹੀਂ? ਉਹ ਗੱਲਾਂ ਬਿਲਕੁਲ ਨਹੀਂ ਚੰਗੀਆਂ ਲੱਗਦੀਆਂ। ਹੁਣ ਤੁਸੀਂ ਦੇਖ ਲਓ ਹਨੇਰੀ ਤੂਫਾਨ ਕਿੰਨਾ ਆਇਆ, ਹੁਣ 4-5 ਦਿਨ ਹੋ ਗਏ ਵੀ ਲਾਈਟ ਉਹਦੇ ਕਰਕੇ ਹੀ ਬੰਦ ਸੀ, ਪਰ ਫਿਰ ਵੀ ਜਿੱਥੇ ਜਿੱਥੇ ਚਲਾ ਸਕੇ ਬਿਜਲੀ ਵਾਲੇ, ਹੁਣ ਅਸੀਂ ਲੈ ਲੈ ਕੇ ਬੰਦੇ, ਪ੍ਰਾਈਵੇਟ ਬੰਦੇ ਲੈ ਲੈ ਕੇ ਦਿੱਤੇ ਸਾਰੇ ਬਿਜਲੀ ਵਾਲੇ ਜੇਈਆਂ ਨੂੰ, ਤਾਂ ਕਰਕੇ ਉਹਨਾਂ ਨੇ ਚਲਾ ਕੇ ਦਿੱਤੀਆਂ ਲਾਈਟਾਂ, ਹੈ ਨਾ। ਅਤੇ ਹੁਣ ਪਰਸੋਂ ਦੀ ਲਾਈਟ ਜਿਹੜੇ ਵੀ ਫੀਡਰ ਚੱਲਦੇ ਆ, ਪਰਸੋਂ ਦੀ ਲਾਈਟ ਖੁੱਲ੍ਹੇ ਦਿਲ ਨਾਲ ਆ ਰਹੀ ਆ। ਹੁਣ ਦੱਸੋ ਕੀ ਕੀਤਾ ਜਾਵੇ ਯਾਰ? ਮਾੜਾ ਮੋਟਾ ਨਾ ਵੀਰੇ ਆਪਣੇ ਨੂੰ ਸਬਰ ਵੀ ਰੱਖਣਾ ਚਾਹੀਦਾ। ਜਿਹੜੀ ਚੀਜ਼ ਯਾਰ ਬੰਦੇ ਨੇ ਚੰਗੀ ਕੀਤੀ ਆ, ਉਹਨੂੰ ਤਾਂ ਚੰਗਾ ਕਹਿਣਾ ਦਾ ਹੱਕ ਆ ਆਪਣਾ। ਜੇ ਆਪਾਂ ਉਹ 'ਚ ਵੀ ਕੰਜੂਸੀ ਕਰਦੇ ਹਾਂ ਵੀ ਨਹੀਂ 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 ਅਸੀਂ ਭਗਵੰਤ ਮਾਨ ਨੂੰ ਇਸ ਗੱਲੋਂ ਚੰਗਾ ਹੀ ਨਹੀਂ ਕਹਿਣਾ, ਉਹ ਗੱਲਾਂ ਨਹੀਂ ਆਪਾਂ ਨੂੰ ਚੰਗੀਆਂ ਲੱਗਦੀਆਂ, ਠੀਕ ਨਹੀਂ? ਠੀਕ ਆ, ਚਾਹੇ ਸਰਕਾਰ ਮਾੜੀ ਆ ਉਹਦੀ, ਚਾਹੇ ਜਿੱਦਾਂ ਮਰਜ਼ੀ ਆ, ਪਰ ਆਪਣੇ ਜੱਟਾਂ ਲਈ ਤਾਂ ਕੰਮ ਸੌਖਾ ਕਰਿਆ ਹੋਇਆ ਨਾ। ਆਰਾਮ ਨਾਲ ਜਦੋਂ ਮਰਜ਼ੀ ਜੀਅ ਕਰਦਾ ਆਉਂਦੇ ਆ ਨਾ ਮੋਟਰਾਂ 'ਤੇ। ਕੀ ਮੈਂ ਤੁਸੀਂ ਇੱਕ ਗੱਲ ਦੱਸੋ, ਆਹ 2-3 ਦਿਨਾਂ ਦੇ ਵਿੱਚ ਦੀ ਗੱਲ ਆ, ਉਦੋਂ ਪਹਿਲਾਂ ਦੀ, ਕਿਹੜਾ ਜੱਟ ਜਨਰੇਟਰ ਲੈ ਕੇ ਮੋਟਰ 'ਤੇ ਪਨੀਰੀ ਭਰਨ ਗਿਆ, ਦੱਸੋ ਮੈਨੂੰ। ਇੱਕ ਕਮੈਂਟ ਕਰਿਓ ਕਿ ਹਾਂ ਵੀਰੇ ਵੀ ਅਸੀਂ, ਤੁਸੀਂ ਵੀ ਦੱਸਿਓ ਵੀ ਅਸੀਂ ਵੀਰੇ ਜਨਰੇਟਰ ਨਾਲ ਹੀ ਪਨੀਰੀ ਬੀਜੀ ਆ ਅਤੇ ਜਨਰੇਟਰ ਨਾਲ ਹੀ ਭਰਦੇ ਹਾਂ, ਸਾਡੇ ਤਾਂ ਲਾਈਟ ਆਉਂਦੀ ਨਹੀਂ, ਠੀਕ ਨਹੀਂ? ਵੀਰੇ ਸਭ ਕਿਤੇ ਆਉਂਦੀ ਆ ਲਾਈਟ, ਪੂਰੀ ਵਧੀਆ ਨਜ਼ਾਰੇ ਨਾਲ ਲਾਈਟ ਆਉਂਦੀ ਆ, ਅਤੇ ਆਪਾਂ ਐਵੇਂ ਬਿਨਾਂ ਮਤਲਬ ਤੋਂ ਉਹ ਕਰੀ ਜਾਈਏ, ਉਹ ਕੋਈ ਗੱਲਾਂ ਨਹੀਂ ਹੈਗੀਆਂ। ਹੁਣ ਦੇਖੋ ਸਾਡੇ ਜਿਹੜੇ ਜਿਹੜੇ ਫੀਡਰ ਚੱਲ ਪਏ, ਸਾਰਿਆਂ 'ਤੇ ਲਾਈਟ ਆਉਣ ਲੱਗ ਗਈ ਪੂਰੀ ਵਧੀਆ। ਅੱਗੇ ਵੀਰੇ 4 ਘੰਟੇ ਕੀ ਘੰਟੇ ਨੂੰ ਤਰਸ ਜਾਂਦੇ ਹੁੰਦੇ ਸੀ ਆਪਾਂ ਲਾਈਟਾਂ ਦੇ ਲਈ, ਠੀਕ ਨਹੀਂ? ਹੁਣ ਤੁਸੀਂ ਇਹ ਦੇਖੋ, ਚਾਹੇ ਯਾਰ ਬਸ ਹਾਂ ਇੱਕ ਕੰਮ ਗਲਤ ਕੀਤਾ ਹੋਇਆ ਭਗਵੰਤ ਮਾਨ ਨੇ, ਜੋ ਸਭ ਤੋਂ ਬੇਕਾਰ ਕੰਮ ਆ, ਕਿ ਜਿਹੜੀ ਇਹਨੇ ਲਾਈਟ ਫ੍ਰੀ ਦਿੱਤੀ ਆ, ਉਹ ਨਹੀਂ ਦੇਣੀ ਚਾਹੀਦੀ ਸੀ, ਜਿਹੜੀ 600 ਯੂਨਿਟ ਮਾਫ ਕਰੀ ਆ। ਉਹ ਕਿਉਂ? ਕਿਉਂਕਿ ਯਾਰ ਵੀਰੇ ਵੀ ਯਾਰ ਸਰਕਾਰ ਦਾ ਵੀ ਖਰਚਾ, ਸਰਕਾਰ ਨੇ ਵੀ ਖਰਚਾ ਕਿੱਥੋਂ ਚਲਾਉਣਾ, ਤਨਖਾਹਾਂ ਕਿੱਥੋਂ ਦੇਣੀਆਂ ਸਰਕਾਰਾਂ ਨੇ, ਇੱਥੋਂ ਹੀ ਦੇਣੀਆਂ। ਕੋਈ ਵੀ ਚੀਜ਼ ਫ੍ਰੀ ਨਹੀਂ ਚਾਹੀਦੀ। ਜੇ ਇਹ ਚੀਜ਼ਾਂ ਫ੍ਰੀ ਨਾ ਹੁੰਦੀਆਂ ਨਾ, ਤਾਂ ਨਾ ਤਾਂ ਮੋਟਰਾਂ 'ਤੇ ਚੋਰੀਆਂ ਹੋਣੀਆਂ ਸੀ, ਠੀਕ ਆ, ਅਤੇ ਨਾ ਕੁਛ ਹੋਰ ਹੋਣਾ ਸੀ। ਆਪਣੇ ਜਿਹੜੀ ਆਪਣੇ ਬਿਨਾਂ ਪੜ੍ਹਾਈ ਤੋਂ ਲੋਕ ਰਹੀ ਜਾਂਦੇ ਆ, ਉਹ ਵੀ ਇਹੀ ਫ੍ਰੀ ਦਾ ਕਾਰਨ ਆ, ਠੀਕ ਨਹੀਂ?
ਤੇ ਇਹ ਚੀਜ਼ਾਂ ਤਾਂ ਹੋਣੀਆਂ ਹੀ ਨਹੀਂ ਚਾਹੀਦੀਆਂ, ਇਹ ਤਾਂ ਨੋਰਮਲ ਚੀਜ਼ਾਂ ਚਾਹੀਦੀਆਂ ਕਿ ਹਾਂ ਠੀਕ ਆ, ਬਿਜਲੀ ਸਸਤੀ ਕਰੇ, ਜਿਵੇਂ 3 ਰੁਪਏ ਸਸਤੀ ਜਿਵੇਂ ਚੰਨੀ ਨੇ ਕੀਤਾ ਸੀ, ਉਹ ਚੀਜ਼ ਪੂਰੀ ਵਧੀਆ ਸੀ ਕਿ ਉਹਨੂੰ ਯੂਨਿਟ ਨੂੰ ਘੱਟ ਕਰ ਦਿੰਦਾ ਪ੍ਰਾਈਸ ਨਾ, ਉਹ ਸਹੀ ਸੀਗਾ ਵੀ ਇੰਨੀ ਯੂਨਿਟ ਤੋਂ ਬਾਅਦ ਇੰਨੇ ਘੱਟ ਆ, ਉਹ ਚੀਜ਼ਾਂ ਚਾਹੀਦੀਆਂ। ਸਰਕਾਰ ਨੇ ਵੀ ਯਾਰ ਕਿੱਥੋਂ, ਹੁਣ ਤੁਸੀਂ ਇੱਕ ਗੱਲ ਸੁਣੋ, ਇੱਕ ਗੱਲ ਆਪਾਂ ਜੇ ਮੰਨ ਕੇ ਦੇਖੀਏ ਕਿ ਆਪਾਂ ਇੱਕ ਬੰਦਾ ਰੱਖਿਆ ਹੋਇਆ ਵਾ ਹੈ ਨਾ, ਉਹਨੂੰ ਆਪਾਂ ਪੈਸੇ ਦੇਈ ਜਾਈਏ, ਠੀਕ ਆ, ਕੰਮ ਕਰਾਈਏ ਨਾ, ਮੰਜੇ 'ਤੇ ਬਿਠਾ ਦਈਏ, ਕੀ ਆਪਣਾ ਨੂੰ ਦੱਸੋ ਬੈਨੀਫਿਟ ਹੋਊਗਾ ਉਹਦਾ? ਕੋਈ ਨਹੀਂ ਹੋਣਾ ਨਾ। ਇੱਦਾਂ ਹੀ ਇਹ ਆ ਕਿ ਹੁਣ ਯਾਰ ਬਿਜਲੀ ਆਪਾਂ ਯੂਜ਼ ਕਰਦੇ ਹਾਂ, ਤੁਸੀਂ ਇਹ ਦੇਖਿਓ ਵੀਰੇ, ਜਿਹਦੇ ਘਰੇ ਇੱਕ ਏਸੀ ਵੀ ਨਹੀਂ ਸੀ, ਉਹਨੇ 2 ਮੀਟਰ ਲਵਾ ਕੇ 2-2 3-3 ਏਸੀ ਲਾਈ ਫਿਰਦੇ ਆ, ਠੀਕ ਨਹੀਂ? ਇਹ ਚੀਜ਼ਾਂ ਦੇਖੋ ਆਪਦੀਆਂ। ਆਪਾਂ ਕਹਿ ਦਿੰਦੇ ਹਾਂ ਸਰਕਾਰਾਂ ਨੂੰ ਮਾੜਾ, ਹਰੇਕ ਸਰਕਾਰ ਨੂੰ ਆਪਾਂ ਮਾੜਾ ਕਹਿੰਦੇ ਹਾਂ, ਆਪਾਂ ਭਗਵੰਤ ਮਾਨ ਨੂੰ ਵੀ ਮਾੜਾ ਕਹਿੰਦੇ ਹਾਂ ਵੀ ਹਾਂ ਮਾੜਾ ਵਾ ਜਾਂ ਜਿੱਦਾਂ ਮਰਜ਼ੀ ਆ, ਪਰ ਵੀਰੇ ਆਪਾਂ ਨੂੰ ਵੀ ਤਾਂ ਆਪ ਵੀ ਤਾਂ ਆਪਾਂ ਸੁਧਰੀਏ ਕਿਸੇ ਗੱਲਾਂ ਦੇ ਵਿੱਚ, ਆਪਾਂ ਆਪ ਵੀ ਤਾਂ ਕੋਈ ਚੱਜ ਦੇ ਕੰਮ ਕਰੀਏ ਫੇਰ ਹੀ ਆ, ਠੀਕ ਨਹੀਂ? ਕਿਹੜਾ ਵੀਰ ਆ ਵੀ ਜਿਹਨੇ ਵੀ ਹਾਂ ਵੀ ਕੋਈ ਕਹਿੰਦਾ ਵਾ ਵੀ ਆਪਦਾ ਉਹ ਨਾ ਕਰੀਏ, ਠੀਕ ਨਹੀਂ? ਅਤੇ ਬਸ ਇਹੀ ਆ ਕਿ ਬਿੱਲ ਬੁੱਲ ਤਾਂ ਚਾਹੀਦੇ ਆ, ਬਿੱਲ ਵੀ ਚਾਹੀਦਾ ਵਾ। ਆਹ ਜਿਹੜਾ ਆਟਾ ਦਾਲ ਸਕੀਮਾਂ ਦਿੰਦੇ ਆ ਫਰੀ ਦੇ ਵਿੱਚ, ਉਹ ਵੀ ਨਹੀਂ ਚਾਹੀਦੀਆਂ, ਉਹਦੀ ਜਗ੍ਹਾ ਜੋਬ ਮਿਲੇ, ਠੀਕ ਆ, ਪੜ੍ਹਾਈ ਫਰੀ ਹੋਵੇ, ਜਿਹੜੀ ਚੀਜ਼ ਹੋਣੀ ਚਾਹੀਦੀ ਆ, ਪੜ੍ਹਾਈ ਫਰੀ ਹੋਵੇ ਅਤੇ ਇੱਕ ਮੈਡੀਕਲ ਫਰੀ ਹੋਵੇ। ਲੈ ਆਹ ਦੋ ਚੀਜ਼ਾਂ ਫਰੀ ਹੋਣ, ਹੋਰ ਕਿਸੇ ਚੀਜ਼ ਫਰੀ ਦੀ ਲੋੜ ਨਹੀਂ, ਵਾਧੂ ਆ, ਹੋਰ ਸਾਰੇ ਬੰਦੇ ਜਿਉਂ ਸਕਦੇ ਆ ਸਾਰੀ ਚੀਜ਼ ਦੇ ਨਾਲ। ਇੱਕ ਪੜ੍ਹਾਈ ਫਰੀ ਹੋਵੇ ਅਤੇ ਇੱਕ ਹੋਵੇ ਹਸਪਤਾਲ ਦਾ ਮੈਡੀਕਲ ਦਾ, ਬਸ ਇਹ ਚੀਜ਼ਾਂ ਫਰੀ ਦੇ ਦੇਵੇ ਦੋ। ਲੈ ਮੈਂ ਕਹਿੰਦਾ ਕਦੇ ਉਹ ਸਰਕਾਰ ਹਾਰਦੀ ਨਹੀਂ, ਚਾਹੇ ਜਿਹੜੇ ਮਰਜ਼ੀ ਏਰੀਏ ਦੇ ਵਿੱਚ ਆ ਕੇ ਇਹ ਦੋ ਚੀਜ਼ਾਂ ਫਰੀ ਕਰ ਦੇਵੇ, ਜੇ ਨਾ ਜਿੱਤੇ ਤਾਂ ਮੈਨੂੰ ਕਹਿ ਦੇਵੇ, ਠੀਕ ਨਹੀਂ ਵੀਰੇ? ਰੋਟੀ ਪਾਣੀ ਦਾ ਤਾਂ ਖਰਚਾ ਫਿਰ ਵੀ ਬਹੁਤ ਥੋੜ੍ਹਾ ਆਉਂਦਾ ਹਰੇਕ ਘਰ ਦਾ, ਜਿਹੜਾ ਜੇ ਕੋਈ ਬਿਮਾਰ ਹੋ ਜਾਂਦਾ, ਜਿਹੜਾ ਵਿਚਾਰਾ ਪਤਾ ਲੱਗਦਾ ਹਸਪਤਾਲਾਂ ਦੇ ਵਿੱਚ ਜਾ ਕੇ ਕੀ ਆ। ਮੈਂ ਕਾਫੀ ਟਾਈਮ ਦੀ ਗੱਲ ਆ, ਸਾਡੇ ਇੱਕ ਬੰਦੇ ਦੇ ਨਾ ਸੱਟ ਲੱਗ ਗਈ ਸੀ ਰਾਤ ਨੂੰ, ਅਤੇ ਉਹਨੂੰ ਮੈਂ ਰਾਤ ਨੂੰ ਐਡਮਿਟ ਕਰਾਇਆ, ਚਲੋ ਉਹਦੇ ਇਲਾਜ ਦੇ ਲਈ ਮੈਂ ਉੱਥੇ ਹੀ ਸੀਗਾ ਰਾਤ ਨੂੰ ਰੁਕਿਆ ਹੋਇਆ ਹੈ ਨਾ। ਅਤੇ ਇੱਕ ਵਿਚਾਰੀ ਕੁੜੀ ਦੇ ਕੋਲੇ ਮੈਂ ਵੀ ਨਹੀਂ ਮਦਦ ਕਰ ਸਕਿਆ, ਐਵੇਂ ਤੁਹਾਨੂੰ ਕਹਾਂ ਵੀ ਮੈਂ ਮਦਦ ਕਰਤੀ, ਨਹੀਂ। ਇੱਕ ਗੱਲ ਦੱਸਦਾ ਕਿ ਉਹ ਲੱਖ ਰੁਪਈਆ ਉਹਦੇ ਡੈਡੀ ਦੀ ਫੀਸ ਬਣੀ ਹੋਈ ਸੀ, ਡੈਡੀ ਦੀ ਉਹਦੀ ਡੈਥ ਹੋਈ ਹੋਈ ਸੀ। ਉਹ ਕਹਿੰਦੇ ਵੀ ਲੱਖ ਰੁਪਇਆ ਭਰਾਓ ਵੀ ਤਾਂ ਜਾ ਕੇ ਡੈੱਡ ਬੋਡੀ ਮਿਲੂ। ਹੁਣ ਤੁਸੀਂ ਦੱਸੋ ਵੀ ਕਿੱਡੀ ਵੱਡੀ ਉਹ, ਕਿੱਡਾ ਵੱਡਾ, ਇਕੱਲੀ ਕੁੜੀ ਵਿਚਾਰੀ ਸੀਗੀ, ਮਾਂ ਸੀ ਉਹਦੀ, ਅਤੇ ਦੱਸੋ ਹੁਣ ਵੀ ਉਹ 'ਤੇ ਕੀ ਬੀਤਦੀ ਹੋਊ। ਇਹ ਹੈਗੀ ਆ ਸਾਲ ਡੇਢ ਸਾਲ ਪੁਰਾਣੀ ਗੱਲ ਆ, 2 ਸਾਲ ਹੀ ਹੋ ਗਏ ਹੋਣਗੇ।
ਤੁਸੀਂ ਦੱਸੋ ਵੀ ਜੇ ਮੈਡੀਕਲ ਫ੍ਰੀ ਹੋਵੇ ਤਾਂ ਉਹਦੇ ਵਿੱਚ ਕਿੰਨੀਆਂ ਵਧੀਆ ਗੱਲਾਂ ਨੇ। ਮੈਡੀਕਲ ਫ੍ਰੀ ਹੋਣਾ ਬਹੁਤ ਜ਼ਰੂਰੀ ਆ। ਮੈਡੀਕਲ ਫ੍ਰੀ ਹੋਵੇ ਬਸ, ਮੈਡੀਕਲ ਫ੍ਰੀ ਹੋਵੇ, ਪੜ੍ਹਾਈ ਫ੍ਰੀ ਹੋਵੇ, ਪੜ੍ਹਾਈ ਹੋਵੇ ਵਧੀਆ ਤੇ ਹੋਵੇ ਫ੍ਰੀ, ਠੀਕ ਨੀ? ਇਹ ਦੋ ਚੀਜ਼ਾਂ ਫ੍ਰੀ ਹੋਣੀਆਂ ਚਾਹੀਦੀਆਂ, ਬਾਕੀ ਹਰ ਇੱਕ ਚੀਜ਼ ਦੇ ਪੈਸੇ ਚਾਹੀਦੇ, ਚਾਹੇ ਕੁਛ ਮਰਜ਼ੀ ਆ। ਬਾਕੀ ਬਹੁਤ ਸਾਰੇ ਵੀਰ ਮੈਨੂੰ ਪੁੱਛ ਦਿੰਦੇ ਆ, ਵੀਰ ਵੀ 26 ਝੋਨਾ। ਵੀਰੇ ਆਪਾਂ ਤਾਂ 26 ਝੋਨਾ ਉਦਣ ਤੋਂ ਹੀ ਸਟਾਰਟ ਕਰ ਦਈਦਾ ਜਿੱਦਣ ਤੋਂ ਝੋਨੇ ਦੀ ਡੇਟ ਹੋ ਗਈ। ਜਿਵੇਂ ਮਸ਼ੀਨ ਨਾਲ ਲਾਉਣ ਲੱਗਣਾ, ਪਹਿਲੇ ਦਿਨ 26 ਝੋਨਾ ਸ਼ੁਰੂ ਕਰ ਲਈਦਾ ਸੀ ਨਾਲ ਹੀ। ਅੱਗੇ ਚਲੋ ਜਿਹੜੇ ਕਣਕ ਵਾਲੇ ਵੱਢ ਹੁੰਦੇ ਸੀ, ਪਿਛਲੇ ਸਾਲ ਦੀ ਗੱਲ ਕਰਦਾ, ਐਤਕੀ ਨਾ, ਵੀ ਉਹਨਾਂ 'ਚ ਪੂਛਾ ਲਾਉਣ ਲੱਗ ਜਾਣ, ਹੱਥਾਂ ਨਾਲ ਪੂਛਾ ਲਵਾਉਣਾ ਸ਼ੁਰੂ ਕਰ ਦਈਦਾ ਸੀ। ਤੇ ਜਿਹੜਾ ਮਸ਼ੀਨ ਨਾਲ ਲਾਉਣਾ ਉਹ 26, ਆਲੂ ਵਾਲੇ ਖੱਤਿਆਂ 'ਚ 26 ਲਾਉਣਾ ਸ਼ੁਰੂ ਕਰ ਦਿੰਦੇ ਹੁੰਦੇ ਸੀ। ਸਾਨੂੰ ਪੂਰਾ ਵਧੀਆ ਰਹਿੰਦਾ ਵੀਰੇ 26। ਬਹੁਤ ਵੀਰ ਆ ਜਿਨ੍ਹਾਂ ਨੇ 26 ਕਦੇ ਲਾਇਆ ਨਹੀਂ, ਉਹ ਡਰਦੇ ਆ 26 ਝੋਨੇ ਤੋਂ। ਬਸ ਇਹਦੀ ਵੀਰੇ ਇੱਕੋ ਹੀ ਗੱਲ ਆ, ਇਹਨੂੰ ਜਮਾਂ ਹੀ ਸੰਘਣਾ ਲਵਾਇਓ ਬਸ, ਝਾੜ ਦੀ ਕੋਈ ਕਮੀ ਨਹੀਂ ਆਊ। ਜਿਹੜੇ ਵੀਰਾਂ ਨੇ ਤਾਂ ਬੀਜਣੀ ਆ ਕਣਕ ਹੀ, ਉਹ ਤਾਂ ਚਾਹੇ ਇਹਨੂੰ 20 ਨੂੰ ਲਾ ਲਓ, ਚਾਹੇ 25 ਨੂੰ ਲਾ ਲਓ, ਚਾਹੇ 25 26 ਤੱਕ ਲਾ ਲਓ, ਉਹ ਸਹੀ ਆ। ਜਿਹੜੇ ਵੀਰਾਂ ਨੇ ਬੀਜਣੇ ਆਲੂ, ਉਹ ਇਹਨੂੰ ਜਦੋਂ ਮਰਜ਼ੀ ਲਾ ਲਓ, ਬਸ ਲਾਇਓ ਸੰਘਣਾ ਤਾਂ ਠੀਕ ਰਹਿ ਜਾਂਦਾ, ਕੋਈ ਮਾੜੀ ਗੱਲ ਨਹੀਂ ਹੈਗੀ, ਪੂਰਾ ਵਧੀਆ ਰਹਿ ਜਾਂਦਾ। ਤੇ ਇਹ ਖੇਤਾਂ 'ਤੇ ਚੱਲਦਾ ਆਪਣਾ ਕਰਾਹ, ਵਧੀਆ ਚੱਲੀ ਜਾਂਦਾ, ਖੱਤੇ ਪੂਰੇ ਵਧੀਆ ਬਣੇ ਹੋਏ ਆ, ਬਰੀਕ ਬਰੀਕ ਬਣਾ ਕੇ ਐਨ ਸੁਹਾਗਾ ਸੁਹਾਗਾ ਦੇਤਾ ਸੀਗਾ ਉੱਤੇ। ਤੇ ਬਾਕੀ ਇੱਥੇ ਤਾਂ ਊਂ ਹੋਰ ਕੋਈ ਕੰਮ ਨਹੀਂ ਹੋਣ ਵਾਲਾ, ਬਸ ਇੱਕ ਖਾਲ ਖੂਲ ਤੋੜੇ ਆ ਅਸੀਂ, ਉਹ ਪਾਉਣੇ ਆ ਆਪਦੀ ਹਿਸਾਬ ਦੇ ਨਾਲ ਨਾ, ਤੇ ਉਹ ਪਾਉਣੇ ਆ, ਦੇਖ ਕੇ ਕਰਦੇ ਆ ਉਹਨਾਂ ਨੂੰ ਸੈੱਟ ਸੁੱਟ ਵੀ ਕਿੱਦਾਂ ਆਉਂਦੇ ਆ। ਦੁਪਹਿਰੇ ਦੁਪਹਿਰੇ ਗੁਰਮੇਲ ਬਾਈ ਨੂੰ ਕਿਹਾ ਵੀ ਦੁਪਹਿਰੇ ਦੁਪਹਿਰੇ ਬੰਦ ਕਰ ਦਿਆ ਕਰ, ਕਿਧਰੇ ਨਹੀਂ ਇੰਨਾ ਆਪਣਾ ਕੰਮ ਉਹ ਵੀ ਹੁੰਦਾ, ਵੀ ਦੁਪਹਿਰੇ ਦੁਪਹਿਰੇ ਬੰਦ ਕਰਕੇ ਉਦੋਂ ਬਾਅਦ ਉਹ ਕਰ ਦਿਆ ਕਰ। ਹੁਣ ਅੱਜ ਵੀ ਗੁਰਮੇਲ ਬਾਈ ਨੇ ਬਥੇਰਾ ਕਰਤਾ, ਉਹ ਪਰਲੀ ਲਾਈਨ ਹੋ ਗਈ, ਆਹ ਇੱਕ ਕਿਆਰਾ ਹੋ ਗਿਆ, ਇੱਕ ਇਹ ਚੋਂ ਹੋ ਗਿਆ। ਕੱਲ੍ਹ ਨੂੰ ਚਲੋ ਆਵਾਂਗੇ, ਕੱਲ੍ਹ ਨੂੰ ਬੰਦੇ ਲੈ ਕੇ, ਕੱਲ੍ਹ ਨੂੰ ਆਹ ਵਾਹ ਵੂਹ ਕੇ ਲੋਟ ਕਰਦੇ ਆ, ਆਹ ਮਿੱਟੀ ਮੁੱਟੀ ਠੀਕ ਕਰਦੇ ਆ। ਕੱਲ੍ਹ ਨੂੰ ਇੱਥੇ ਵੱਟਾਂ ਵੱਟਾਂ ਪਾ ਦਿੰਦੇ ਆ, ਵੱਟਾਂ ਵੁੱਟਾਂ ਬਣਾ ਦਿੰਦੇ ਆ। ਇਹ 'ਚ ਇਹਨੂੰ ਕਰਾਹ ਲਾ ਕੇ ਇਹ ਖੱਤੇ ਦੇ ਵਿੱਚ ਇਹਨੂੰ ਖਾਲ ਪਾਉਂਦੇ ਆ ਇੱਥੇ। ਇਹ ਆਪਾਂ ਨਾ ਉਹ ਮੋਟਰ ਤੋਂ ਲੈ ਕੇ ਖਾਲ ਇੱਥੇ ਸਫੈਦੇ ਕੋਲੇ ਲੈ ਆਉਣਾ, ਉਹ ਮੋਟਰ ਦਾ ਜਿਹੜੀ ਉਹ ਮੋਟਰ ਆ ਵੱਡੀ, ਉਹਦਾ ਵੀ ਖਾਲ ਇੱਥੇ ਲੈ ਆਉਣਾ। ਉਹਦੇ ਵਿੱਚ ਦੋਨੇ ਮੋਟਰਾਂ ਦਾ ਪਾਣੀ ਇੱਕ ਜਗ੍ਹਾ ਕਰ ਦੇਣਾ, ਇੱਥੋਂ ਐਂ ਸਿੱਧਾ ਪਾਣੀ ਆ ਸਾਰੀਆਂ ਤਿੰਨੇ ਲਾਈਨਾਂ 'ਚ ਇੱਕ ਪਾਸਿਓਂ ਚੱਲ ਜੂ ਬਸ। ਇੱਦਾਂ ਕਰ ਦੇਣਾ ਆਪਾਂ ਵੀ ਨਾਲ ਤਾਂ ਉੱਥੇ ਕਿਆਰਾ ਬਣ ਜੂ ਤੇ ਬਸ ਐਵੇਂ ਸਹੀ ਕਰ ਦੇਣਾ ਆਪਾਂ, ਪੂਰਾ ਸੈੱਟ ਹੋ ਜੂ ਉੱਥੇ ਕੰਮ। ਤੇ ਦੋ ਮੋਟਰਾਂ ਦਾ ਪਾਣੀ ਇੱਧਰ ਇਕੱਠਾ ਹੋ ਜੂ, ਦੋਵਾਂ ਦਾ ਉੱਧਰ ਇਕੱਠਾ ਕਰ ਦੇਣਾ। ਚਾਰ ਮੋਟਰਾਂ ਨੇ ਇੱਥੇ ਆਪਣੀਆਂ, 32 ਕਿੱਲੇ ਆ, ਚਾਰ ਮੋਟਰਾਂ ਨੇ ਇਹ 'ਚ। ਪਾਣੀ ਵੀ ਪੂਰਾ ਵਧੀਆ ਵਾ ਤੇ ਸਾਰਾ ਕੁਝ ਵਧੀਆ। ਜਿਹੜੀ ਚੀਜ਼ ਖਰਾਬ ਸੀ ਉਹ ਆਪਾਂ ਚੱਕਤੀ ਵੀ ਜਿਹਦੇ ਨਾਲ ਗੰਦ ਜਿਹਾ ਲੱਗਦਾ ਸੀ। ਆ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਨੇ, ਲੰਬੀਆਂ ਲੰਬੀਆਂ ਲਾਈਨਾਂ ਪੂਰੀਆਂ ਵਧੀਆ ਖੱਤੇ ਦੀਆਂ। ਬਹੁਤ ਸੋਹਣਾ ਖੇਤ ਆ।
ਆਹ ਦੇਖ ਲਓ, 4-4 ਕਿੱਲੇ ਦੀ ਲਾਈਨ ਆ, ਸਾਰੀਆਂ 4-4 ਕਿੱਲੇ ਦੀਆਂ ਲਾਈਨਾਂ ਨੇ ਇਹ। ਪਨੀਰੀ ਬੀਜੀ ਹੋਈ ਆ, ਕਿਉਂਕਿ ਵੀਰੇ ਉਹਨਾਂ ਦੇ ਉੱਧਰ ਖੱਤੇ ਆ, ਉਹਨਾਂ 'ਚ ਲੈ ਜਾਣਗੇ ਇੱਥੋਂ ਪੱਟ ਕੇ। ਜਿਹੜੀ ਜੇ ਆਪਾਂ ਨੂੰ ਲੋੜ ਹੋਊਗੀ ਘਟੂ ਵਧੂ, ਪਰ ਆਪਾਂ ਤਾਂ ਹਜੇ ਤੱਕ ਬੀਜੀ ਜਾਂਦੇ ਆ ਪਨੀਰੀ, ਪਨੀਰੀ ਦੀ ਬਿਜਾਈ ਚੱਲੀ ਜਾਂਦੀ। ਅੱਜ ਵੀ ਇੱਕ ਕਿਆਰਾ 26 ਦਾ ਬੀਜਿਆ, ਇੱਕ ਕੱਲ੍ਹ ਪਰਸੋਂ ਨੂੰ ਹੋਰ ਬੀਜ ਦਾਂਗੇ, ਬਸ ਫੇਰ ਨਹੀਂ ਬੀਜ। ਕਿਉਂਕਿ ਇਉਂ ਆ ਵੀਰੇ, ਜਿਹੜੀ ਖੇਤੀ ਆ ਨਾ, ਜਿਵੇਂ ਹੁਣ ਚਲੋ ਜਿਵੇਂ ਜਿਹੜੇ ਵੀਰ ਘੱਟ ਖੇਤੀ ਕਰਦੇ ਆ, ਉਹਨਾਂ ਦਾ ਤਾਂ ਸਰ ਜਾਂਦਾ, ਪਨੀਰੀ ਕਿਸੇ ਤੋਂ ਲੈ ਕੇ ਵੀ ਸਰ ਜਾਂਦਾ ਜਾਂ ਇੱਦਾਂ, ਹਨਾ। ਤੇ ਪਰ ਹੁਣ ਜਿਹੜੇ ਹੁਣ ਜ਼ਿਆਦਾ ਖੇਤੀ ਵਾਲਾ, ਉਹ ਯਾਰ ਕਿੱਥੋਂ ਆਪਾਂ ਸਾਰਾਂਗੇ, ਦੱਸੋ ਕਿੱਥੋਂ ਲਈਏ, ਕੌਣ ਦਊ ਪਨੀਰੀ, ਹਨਾ। ਤੇ ਤਾਂ ਕਰਕੇ ਵੀਰੇ ਆਪਦਾ ਬੀ ਰੱਖਿਆ ਹੋਇਆ ਸੀਗਾ ਸਾਰਾ, ਹਨਾ, ਥੋੜ੍ਹਾ ਜਿਹਾ ਬੀ ਮੁੱਲ ਲੈ ਕੇ ਬੀਜ ਲਿਆ, ਆਪਦਾ ਬੀ ਰੱਖਿਆ ਹੋਇਆ ਸੀ, ਆਰਾਮ ਨਾਲ ਬੀਜੀ ਜਾਂਦੇ ਆ ਚੱਕ ਚੱਕ ਕੇ, ਕੋਈ ਉਹ ਟੈਨਸ਼ਨ ਨਹੀਂ, ਕੋਈ ਕੁਛ ਨਹੀਂ। ਬਸ ਹੁਣ ਮੁੱਕ ਗਿਆ ਬੀ ਸਾਰਾ ਤੇ ਹੁਣ ਬਸ ਬੰਦ ਕਰ ਦੇਣਾ ਬੀਜਣਾ ਬਸ। ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ, ਫਾਰਮ ਤੇ ਨੂੰ, ਦੇਖਦੇ ਹਾਂ ਉੱਥੇ ਵੀ ਚੱਲ ਕੇ। ਕੱਲ੍ਹ ਨੂੰ ਲਿਆਵਾਂਗੇ ਟਰੈਕਟਰ। ਆਹ ਖੇਤ 'ਚ ਜੜ੍ਹਾਂ ਨੇ, ਇਹਨੂੰ ਨਹੀਂ ਕਰਾਹ ਲਾਉਣਾ। ਇਹ 'ਚ ਸਪਰਿੰਗਾਂ ਵਾਲੇ ਹਲ ਆਪਾਂ ਤਿਆਰ ਕਰ ਲਏ, ਫਾਲੇ ਫੂਲੇ ਬਦਲ ਲਏ। ਇਹਦੇ ਵਿੱਚ ਸਪਰਿੰਗਾਂ ਵਾਲੇ ਹਲਾਂ ਦੇ ਨਾਲ ਉਹ ਕਰਾਂਗੇ, ਆਪਣਾ ਵਾਹਾਂਗੇ ਇਹਨੂੰ ਸਪਰਿੰਗਾਂ ਵਾਲੇ ਹਲਾਂ ਨਾਲ। ਜਿੱਥੇ ਜਿੱਥੇ ਉਹ ਫਸੀ ਗਿਆ, ਉੱਥੇ ਨਿਸ਼ਾਨੀ ਲਾ ਲਾਂਗੇ, ਫਿਰ JCB ਤੋਂ ਕਢਵਾ ਦਾਂਗੇ ਆਪਾਂ ਜੜ੍ਹਾਂ। ਬਾਕੀ ਹੁਣ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਵਾਲੀ, ਕੱਲ੍ਹ ਨੂੰ ਮਿਲਾਂਗੇ, ਨਵੀਂ ਵੀਡੀਓ ਬਣਾਵਾਂਗੇ ਜਦੋਂ। ਹੁਣ ਆਹ ਤਾਂ ਵੀਡੀਓ ਇੰਨੀ ਕੁ ਬਹੁਤ ਆ, ਮਸਾਂ ਬਣਦੀ ਆ ਯਾਰ ਭਰਾਵੋ ਵੀਡੀਓ, ਤੇ ਕੋਈ ਸੌਖੀ ਨਹੀਂ। ਤੇ ਹਾਂ, ਸਾਰੇ ਵੀਰਾਂ ਦਾ ਬਹੁਤ ਪਿਆਰ ਕਿ ਜਿਹੜੇ ਵੀ ਵੀਰੇ ਵੀਡੀਓ ਦੇਖਣ ਲੱਗ ਗਏ ਮੇਰੀ, ਬਹੁਤ ਸੋਹਣਾ ਵਧੀਆ ਲੱਗਦਾ। ਇਹ ਤਾਂ ਨਾ ਇੱਕ ਮੈਂ ਤਾਂ ਸੱਚੀ ਕਹਿੰਦਾ, ਚਲੋ ਤੁਹਾਡਾ ਸਾਰਿਆਂ ਦਾ ਪਿਆਰ ਆ, ਇਹ ਤਾਂ ਇੱਕ ਦਿਲੋਂ ਆ, ਹਨਾ। ਬੰਦੇ ਦੀ ਤਮਾ ਵਾ, ਉਹ ਸਮਝ ਲਓ ਕਦੇ ਮੁੱਕਦੀ ਨਹੀਂ ਹੁੰਦੀ। ਜਿੱਦਣ ਮੈਂ ਪਹਿਲੇ ਦਿਨ YouTube ਤੇ ਵੀਡੀਓ ਪਾਈ ਸੀ, ਮੈਨੂੰ ਐਂ ਸੀ ਵੀ ਯਾਰ ਚੱਲ ਵੀ 15-20 ਵਿਊ ਹੋ ਗਏ, 100 ਹੋ ਗਿਆ ਦਿਹਾੜੀ 'ਚ ਬਹੁਤ ਆ, ਹਨਾ। ਫਿਰ ਉਹ ਹੌਲੀ ਹੌਲੀ ਤਮਾ ਵਧੀ ਜਾਂਦੀ ਆ, ਹਨਾ। ਤੇ ਫਿਰ ਇਉਂ ਲੱਗਿਆ ਕਰਨਾ ਵੀ ਯਾਰ ਦਿਹਾੜੀ 'ਚ ਚੱਲ 500-600 ਹੋ ਜਵੇ ਬਹੁਤ ਆ, 1000 ਹੋ ਜਵੇ ਬਹੁਤ ਆ, ਇਉਂ ਲੱਗਣਾ, ਹਨਾ। ਫਿਰ 2000 ਤੇ ਆ ਗਿਆ ਟਾਰਗੇਟ। ਹੁਣ ਬਾਈ 10-10 ਹਜ਼ਾਰ ਤੇ, ਨਹੀਂ, ਹੁਣ 10-10 ਹਜ਼ਾਰ ਤੇ ਟਾਰਗੇਟ ਨਹੀਂ ਆਇਆ, ਹੁਣ ਆਪਣਾ ਐਂ ਹੁੰਦਾ ਵੀ 10-10 ਹਜ਼ਾਰ, 10-10 ਹਜ਼ਾਰ ਤੱਕ ਵਿਊ ਜਾਣ ਲੱਗ ਗਏ, ਹਨਾ। ਤੇ ਬਹੁਤ ਵੀਰੇ ਧੰਨਵਾਦ ਤੁਹਾਡਾ, ਮੈਨੂੰ ਨਾ ਤਾਂ ਦੇਖੋ ਵੀਡੀਓ ਬਣਾਉਣੀ ਆਉਂਦੀ ਹੈ ਇੰਨੀ, ਹਨਾ, ਤੇ ਨਾ ਆਪਾਂ ਨੂੰ ਐਡੀਟਿੰਗ ਕਰਨੀ ਆਉਂਦੀ ਆ, ਨਾ ਆਪਣੇ ਤੋਂ ਥੰਬਨੇਲ ਲੱਗਦਾ ਕੋਈ, ਨਾ ਮੈਨੂੰ ਲਾਉਣਾ ਆਉਂਦਾ। ਲਾਉਣਾ ਆਉਂਦਾ ਹੈਗਾ ਪਰ ਆਪਾਂ ਤੋਂ ਲਾ ਨਹੀਂ ਸਕਦੇ, ਕਿਉਂਕਿ ਮੈਨੂੰ ਐਂ ਆ ਜਿਹੜੇ ਵੀਰਾਂ ਨੇ ਮੇਰੀ ਵੀਡੀਓ ਦੇਖਣੀ ਆ ਉਹਨਾਂ ਨੇ ਮੈਨੂੰ ਐਵੇਂ ਐਵੇਂ ਹੀ ਦੇਖਦੇ ਆ, ਸਾਦਗੀ ਤਰੀਕੇ ਨਾਲ ਐਵੇਂ ਹੀ ਦੇਖੀ ਜਾਣਗੇ। ਤੇ ਆਪਾਂ ਨੂੰ ਸ਼ੋਸ਼ੇਬਾਜ਼ੀਆਂ ਕਰਨ ਦੀ ਲੋੜ ਨਹੀਂ ਵੀ ਹਾਂ ਥੰਬਨੇਲ ਤੇ ਕੁਝ ਹੋਰ ਲਾਇਆ, ਫੋਟੋਆਂ ਕੱਟ ਕੱਟ ਕੇ ਲਾਈਏ, ਫਿਰ ਉਹਨਾਂ ਤੇ ਸਪੈਸ਼ਲ ਲਿਖਣਾ ਦੀ ਲੋੜ ਪਵੇ। ਨਾ ਆਪਾਂ ਨਾ ਉਹ ਲਿਖਣਾ ਕਦੇ, ਨਾ ਕਦੇ ਵੀ ਨਹੀਂ ਲਿਖਣਾ, ਇਦਾਂ ਹੀ ਰਹਿਣਾ ਆਪਾਂ ਸਾਦੀ ਵੀ ਬਸ ਸਾਦਾ ਜਿਹਾ ਚੱਕੋ। ਮੈਂ ਤਾਂ ਲਿਖਣਾ ਵੀ ਥੱਲੇ ਵੀ ਬਸ ਮਜਬੂਰੀ ਜਿਹੀ 'ਚ ਲਿਖਣਾ ਪੈਂਦਾ, ਜੇ ਟੈਗਲਾਈਨ ਜੀ ਨਾ ਦੇਣੀ ਪਵੇ ਮੈਂ ਤਾਂ ਦਵਾਂ ਹੀ ਨਾ ਕਦੇ। ਤੇ ਇਹ ਜਿਹਾ ਵਾ ਬਸ, ਇਹੋ ਜਿਹੇ ਟੁੱਟੀਆਂ ਫੁੱਟੀਆਂ ਵੀਡੀਓ ਜਿਹੜੀਆਂ ਮੈਂ ਬਣਾਉਣਾ ਵਾ, ਤੁਸੀਂ ਇੰਨਾ ਪਿਆਰ ਦਿੰਦੇ ਹੋ ਵੀਰੇ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਜਿਹੜੇ ਵੀ ਵੀਰ ਦੇਖਦੇ ਆ ਉਹਨੂੰ ਵੀਡੀਓ ਨੂੰ ਕਮੈਂਟ ਕਰਦੇ ਆ, ਤੇ ਬਹੁਤ ਪਿਆਰ ਵੀਰੇ, ਦਿਲੋਂ ਪਿਆਰ ਆ, ਬਹੁਤ ਚੰਗਾ ਲੱਗਦਾ ਤੁਸੀਂ ਦੇਖਣ ਲੱਗੇ ਹੋ ਵੀਡੀਓ ਮੇਰੀਆਂ। ਤੇ ਬਸ ਦਿਲੋਂ ਰਿਸਪੈਕਟ ਆ ਸਾਰੇ ਵੀਰਾਂ ਨੂੰ, ਜਿਹੜਾ ਵੀਰ ਦੇਖਦਾ ਉਹ ਵੀ, ਜਿਹਨੇ ਨਹੀਂ ਦੇਖੀ ਉਹ ਵੀ, ਤੇ ਬਸ ਦਿਲੋਂ ਪਿਆਰ ਵੀਰੇ।